ਉਬਲੇ ਹੋਏ ਆਲੂਆਂ ਦੀ ਰੈਸਪੀ ਬਣਾਉਣ ਵਾਸਤੇ ਆਪਾਂ ਨੇ ਨੌਂ ਤੋਂ ਦਸ ਉਬਲੇ ਹੋਏ ਆਲੂ ਲਿੱਤੇ। ਜਿਸ ਤਰ੍ਹਾਂ ਕਿ ਆਪਾਂ ਆਲੂ ਵਾਲੀਆਂ ਰੋਟੀਆਂ ਬਣਾਉਣ ਵਾਸਤੇ ਆਲੂਆਂ ਨੂੰ ਉਬਾਲਦੇ ਆ ਨਾ, ਉਨੇ ਹੀ ਆਪਾਂ ਨੇ ਪੂਰੇ ਆਲੂਆਂ ਨੂੰ ਉਬਾਲਣਾ, ਕੱਚੇ ਨਹੀਂ ਰੱਖਣਾ ਆਲੂਆਂ ਨੂੰ। ਇਸ ਤਰ੍ਹਾਂ ਆਲੂਆਂ ਨੂੰ ਆਪਾਂ ਨੇ ਕੱਟ ਲਿਆ ਹੈ। ਇਸ ਤਰ੍ਹਾਂ ਥੋੜ੍ਹੇ ਜਿਹੇ ਮੋਟੇ ਪੀਸਾਂ ਦੇ ਵਿੱਚ ਆਪਾਂ ਨੇ ਆਲੂਆਂ ਨੂੰ ਕੱਟਿਆ ਹੈ। ਸਬਜ਼ੀ ਬਣਾਉਣ ਵਾਸਤੇ ਕੁਝ ਮਸਾਲੇ ਲਿੱਤੇ ਨੇ। ਧਨੀਆ ਪਾਊਡਰ, ਭੁੰਨਿਆ ਹੋਇਆ ਜੀਰਾ, ਗਰਮ ਮਸਾਲਾ, ਹਲਦੀ, ਆਮਚੂਰ ਦਾ ਪਾਊਡਰ, ਨਮਕ, ਕਸ਼ਮੀਰੀ ਲਾਲ ਮਿਰਚ। ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਮਿਕਸ ਕਰ ਦੇਵਾਂਗੇ ਤੇ ਇਹਦੇ ਵਿੱਚ ਪਾਣੀ ਪਾ ਦੇਵਾਂਗੇ। ਜਦੋਂ ਆਪਾਂ ਇਸ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰਕੇ ਸਬਜ਼ੀ ਬਣਾਉਂਦੇ ਆ ਤਾਂ ਆਪਣੀ ਸਬਜ਼ੀ ਦਾ ਜਿਹੜਾ ਟੇਸਟ ਆ ਬਹੁਤ ਵਧੀਆ ਹੁੰਦਾ ਹੈ। ਸਬਜ਼ੀ ਜਦੋਂ ਆਪਾਂ ਇਸ ਤਰ੍ਹਾਂ ਮਸਾਲੇ ਪਾ ਕੇ ਸਬਜ਼ੀ ਤਿਆਰ ਕਰਦੇ ਹਾਂ ਤਾਂ ਆਪਣੀ ਸਬਜ਼ੀ ਬਹੁਤ ਹੀ ਵਧੀਆ ਅਤੇ ਸਵਾਦ ਬਣਦੀ ਹੈ। ਆਪਣੀ ਸਬਜ਼ੀ ਦਾ ਕਲਰ ਵੀ ਵਧੀਆ ਹੁੰਦਾ ਹੈ। ਗੈਸ ਦੇ ਉੱਪਰ ਮੈਂ ਕੜਾਹੀ ਰੱਖੀ ਆ। ਕੜਾਹੀ ਦੇ ਵਿੱਚ ਆਪਾਂ ਨੇ ਪਾਇਆ ਸਰ੍ਹੋਂ ਦਾ ਤੇਲ। ਸਰ੍ਹੋਂ ਦੇ ਤੇਲ ਨੂੰ ਗਰਮ ਹੋਣ ਦੇਵਾਂਗੇ। ਤੇਲ ਦੇ ਗਰਮ ਹੋਣ ਤੋਂ ਬਾਅਦ ਇਹਦੇ ਵਿੱਚ ਪਾਵਾਂਗੇ ਆਪਾਂ ਸਾਬਤ ਜੀਰਾ। ਇਸ ਤਰ੍ਹਾਂ ਦਰਦਰਾ ਕੁੱਟ ਕੇ ਮੈਂ ਧਨੀਆ ਲਿੱਤਾ ਹੈ। ਥੋੜ੍ਹੀ ਜਿਹੀ ਪਾ ਦੇਵਾਂਗੇ ਆਪਾਂ ਰਾਈ। ਇਸ ਤਰ੍ਹਾਂ ਹਰੀਆਂ ਮਿਰਚਾਂ ਮੈਂ ਬਰੀਕ ਕੱਟ ਕੇ ਲਈਆਂ। ਜਿਹੜੇ ਮਸਾਲੇ ਆਪਾਂ ਨੇ ਤਿਆਰ ਕਰਕੇ ਰੱਖੇ ਸੀ, ਇਹਦੇ ਵਿੱਚ ਐਡ ਕਰ ਦੇਵਾਂਗੇ।
ਇਹਨੂੰ ਆਪਾਂ ਨੇ ਸੇਕ ਲਵਾ ਲਿਆ ਹੈ। ਮਸਾਲਿਆਂ ਨੂੰ ਸੇਕ ਲਵਾਉਣ ਤੋਂ ਬਾਅਦ ਜਿਹੜੇ ਆਪਾਂ ਨੇ
ਆਲੂ ਆਪਾਂ ਨੇ ਉਬਾਲ ਕੇ ਰੱਖੇ ਸੀਗੇ, ਮਸਾਲਿਆਂ ਦੇ ਵਿੱਚ ਐਡ ਕਰ ਦੇਵਾਂਗੇ ਤੇ ਚੰਗੀ ਤਰ੍ਹਾਂ ਮਸਾਲਿਆਂ ਨੂੰ ਮਿਕਸ ਕਰ ਲਵਾਂਗੇ ਆਲੂਆਂ ਦੇ ਵਿੱਚ।
ਵਿੱਚ ਐਡ ਕਰ ਦੇਵਾਂਗੇ ਕਸੂਰੀ ਮੇਥੀ। ਤੇ ਦੋ ਸੁੱਕੀਆਂ ਮਿਰਚਾਂ ਐਡ ਕਰ ਦੇਵਾਂਗੇ। ਸੁੱਕੇ ਆਲੂਆਂ ਦੀ ਸਬਜ਼ੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਸੁੱਕੇ ਆਲੂਆਂ ਦੀ ਸਬਜ਼ੀ ਆਪਾਂ ਨੇ ਬਣਾ ਕੇ ਤਿਆਰ ਕਰ ਲਈ ਹੈ। ਤੁਸੀਂ ਇਸ ਤਰੀਕੇ ਨਾਲ ਸੁੱਕੇ ਆਲੂਆਂ ਦੀ ਸਬਜ਼ੀ ਨੂੰ ਬਣਾਇਓ ਪੂਰੀ ਨਾਲ, ਇਹ ਸਬਜ਼ੀ ਬਹੁਤ ਹੀ ਵਧੀਆ ਲੱਗਦੀ ਹੈ ਖਾਣੇ ਨੂੰ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਆ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਸਾਡੀ ਹੋਰ ਰੈਸਪੀਆਂ ਦੇਖਣ ਵਾਸਤੇ।